ਕਿੰਨੀਆਂ ਬਿਮਾਰੀਆਂ ਜੁੜੀਆਂ ਹੋਈਆਂ ਬ੍ਰੇਨ ਨਾਲ ਰਿਲੇਟਡ ਸਾਰੀਆਂ, ਮਾਈਗ੍ਰੇਨ ਹੋ ਗਿਆ, ਨੀਂਦ ਨਹੀਂ ਆਉਂਦੀ, ਚੱਕਰ ਆਉਂਦੇ, ਇਹੋ ਜਿਹੀਆਂ ਚੀਜ਼ਾਂ। ਅਤੇ ਨਾਲ ਇਹਦੇ ਨਾਲ ਜੁੜਿਆ ਹੋਇਆ ਤੁਹਾਡਾ ਪੂਰੇ ਬਾਡੀ ਦਾ ਜਿਹੜਾ ਨਾੜੀ ਤੰਤਰ ਹੈ, ਗਰਮੀ ਦੇ ਨਾਲ ਗਰਮੈਸ਼।
ਪਿੱਤ ਦੇ ਨਾਲ। ਹੂੰ
ਅਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਵਾਤ ਦੋਸ਼ ਆ, ਪਿੱਤ ਦੋਸ਼ ਦੇ ਨਾਲ ਤਾਂ ਤੁਹਾਡੀ ਗੱਟ ਹੈਲਥ ਸਾਰੀ ਜੁੜੀ ਹੋਈ, ਬ੍ਰੇਨ ਔਰ ਗੱਟ।
ਹੂੰ
ਅਤੇ ਜਿਹੜਾ ਵਾਤ ਦੋਸ਼ ਹੈ, ਇਹ ਤੁਹਾਡੀ ਬਾਡੀ ਦਾ ਵਾਯੂ ਦੋਸ਼ ਹੈ।
ਹੂੰ ਹੂੰ।
ਇਹ 'ਚ ਤੁਹਾਨੂੰ ਗੈਸ, ਡਕਾਰ, ਖੱਟੇ, ਬਦਹਜ਼ਮੀ ਔਰ ਪੈਰਾਂ ਦੇ ਵਿੱਚੋਂ ਜਲਨ, ਅੱਡੀਆਂ 'ਚ ਦਰਦ, ਸਰੀਰ 'ਚ ਦਰਦ, ਪੂਰੀ ਬਾਡੀ 'ਚ ਪੇਨ। ਇਹਨੂੰ ਠੀਕ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਾਲੀ ਮਿਰਚ, ਸੁੰਢ ਅਤੇ ਮਘ ਪੀਪਲ ਦਾ ਪਾਊਡਰ। ਇਹਨੂੰ ਜੇ ਬੰਦਾ ਇੱਕ ਚੁਟਕੀ ਲੈ ਲਵੇ 10 ਕੁ ਦਿਨ ਲਗਾਤਾਰ, ਬਿਲਕੁਲ ਸੈੱਟ ਆ ਜਾਂਦਾ ਹੈ। ਪਿੱਤ ਦੋਸ਼ ਹੈ, ਗਰਮੀ ਹੈ ਬਾਡੀ ਦੇ ਵਿੱਚ, ਉਹਦੇ ਲਈ ਗੁਦੰਤੀ ਭਸਮ, ਪ੍ਰਵਾਲ ਪਿਸ਼ਟੀ, ਮੁਕਤਾ ਸ਼ੁਕਤੀ ਪਿਸ਼ਟੀ, ਤਿੰਨਾਂ ਦਾ ਮਿਸ਼ਰਣ ਜ਼ਬਰਦਸਤ ਕੰਮ ਕਰਦਾ। ਔਰ ਉਸ ਤੋਂ ਬਾਅਦ ਆ ਜਾਂਦਾ ਤੁਹਾਡਾ ਕਫ ਦੋਸ਼। ਕਫ ਦੋਸ਼ ਜਿਹੜਾ ਹੈਗਾ, ਇਹਦੇ ਵਿੱਚ ਕਈ ਰੇਸ਼ਿਆਂ ਦੀਆਂ ਪ੍ਰੋਬਲਮ ਆਉਂਦੀਆਂ ਨੇ। ਜਿਵੇਂ ਹੁਣ ਮੰਨ ਲਓ ਜਿੰਨਾ ਵੀ ਨੱਕ ਦਾ, ਸਾਹ ਦਾ, ਅਸਥਮੇ ਦਾ, ਉਹ ਇਹਦੇ ਨਾਲ ਜੁੜਿਆ ਹੋਇਆ। ਤੀਸਰੀ ਚੀਜ਼ ਇਹਦੇ ਨਾਲ ਜੁੜੀ ਹੋਈ ਹੈ ਤੁਹਾਡੀ ਬਾਡੀ ਦੇ ਜਿਹੜੇ ਪੇਨ ਆ। ਕਈ ਵਾਰੀ ਜਿਵੇਂ ਹੁਣ ਬਾਤ ਪਿੱਤ ਕਫ ਦੇ ਵਿੱਚ ਅਸੀਂ ਲੈਂਦੇ ਹਾਂ ਕਿ ਬਾਡੀ ਦੇ ਵਿੱਚ ਕਫ ਵੱਧ ਗਿਆ, ਕਫ ਵਧਿਆ ਤਾਂ ਪੂਰੀ ਬਾਡੀ ਦੇ ਵਿੱਚ ਰੇਸ਼ੇ ਔਰ ਐਲਰਜੀ ਦਾ ਇੱਕ ਬਹੁਤ ਬੜਾ ਪ੍ਰੋਬਲਮ ਖੜ੍ਹਾ ਹੋ ਜਾਂਦਾ। ਜਿਵੇਂ ਪਿੱਤ ਦੋਸ਼ ਹੈ, ਉਹਦੇ ਵਿੱਚ ਤੁਹਾਡੀ ਬਾਡੀ 'ਚ ਸਕਿੰਨ ਦੀਆਂ ਪ੍ਰੋਬਲਮ ਬਹੁਤ ਖੜ੍ਹੀਆਂ ਹੁੰਦੀਆਂ ਨੇ। ਇਹਦੇ 'ਚ ਕਈ ਰੋਗ, ਮਤਲਬ 240 ਸਮਥਿੰਗ ਰੋਗ ਇਹਦੇ ਵਿੱਚ ਆ ਜਾਂਦੇ ਆ।